ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕਿਵੇਂ ਹੋ? ਤੇ ਅੱਜ ਸਭ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ
ਮੁਬਾਰਕਾਂ। ਮੁਬਾਰਕਾਂ।
ਹਾਂ, ਲੱਖ ਲੱਖ ਮੁਬਾਰਕਾਂ। ਹੋਰ ਜੀ, ਤੇ ਸਾਰਿਆਂ ਲਈ ਦੀਵਾਲੀ ਬਹੁਤ ਵਧੀਆ ਹੋਵੇ ਤੇ ਤੰਦਰੁਸਤ ਹੋਵੇ ਤੇ ਸਾਰੇ ਵਧੀਆ ਰਹੋ। ਤੇ ਅੱਜ ਅਸੀਂ, ਮੈਂ ਤੇ ਰੀਤ ਤੇ ਮਾਨਵ, ਅਸੀਂ ਚੱਲੇ ਆਂ ਕੇਰਾਂ ਆਪਣਾ ਬਾਬੇ ਦੀ ਮਿੱਟੀ ਕੱਢਣ। ਤੇ ਸਰਬੀ ਨਹੀਂ ਜਾ ਰਹੀ, ਤੁਹਾਨੂੰ ਪਤਾ ਹੀ ਆ ਵੀ ਉੱਥੇ ਉਹਨੂੰ ਜਾਣਾ ਔਖਾ ਲੱਗਦਾ। ਹਾਂ ਪੁੱਤ, ਉਹਨੂੰ ਜਾਣਾ ਉੱਥੇ ਔਖਾ ਲੱਗਦਾ। ਤੇ ਫਿਰ ਅਸੀਂ ਕੇਰਾਂ ਫਿਲਹਾਲ ਰੀਤ ਤੇ ਮਾਨਵ ਅਸੀਂ ਤਿੰਨੇ ਚੱਲੇ ਆਂ ਆਪਣਾ ਮਿੱਟੀ ਕੱਢਣ। ਤੇ ਦੁਬਾਰਾ ਫਿਰ ਸਾਰਿਆਂ ਨੂੰ ਹੈਪੀ ਦੀਵਾਲੀ। ਰੀਤਾ?
Happy Diwali. Happy Diwali.
Happy Diwali ਜੀ ਸਾਰਿਆਂ ਨੂੰ। ਮਿਲਦੇ ਹਾਂ ਜੀ ਫਿਰ ਆਪਾਂ। ਮੈਂ ਤੇ ਰੀਤ ਨਾ ਘਰੇ ਚੋਗਾ ਭੁੱਲ ਗਏ ਸੀਗੇ ਤੇ ਫਿਰ ਆ ਮਾਨਵ ਨਾਲ ਅਸੀਂ, ਦਿਖਾ ਪੁੱਤ ਓਏ, ਘਰੇ ਭੁੱਲੇ ਤੂੰ? ਅਸੀਂ ਨਾ ਜੀ ਘਰੇ ਚੋਗਾ ਭੁੱਲ ਆਏ ਸੀਗੇ ਤੇ ਅਸੀਂ ਚੋਗਾ ਲੈ ਲਿਆ। ਚੋਗਾ ਕਣਕ ਨੂੰ, ਕਣਕ ਵੀ ਪੈ ਸਕਦੀ ਹੈ ਤੇ ਚੌਲ ਵੀ ਪੈ ਸਕਦੇ ਆ, ਤੇ ਉਹ ਅਸੀਂ ਅੱਜ ਘਰੇ ਭੁੱਲ ਆਏ ਸੀਗੇ। ਉਹ ਬਾਬਾ ਜੀ ਕਿੱਧਰ ਸਿੱਧੇ ਲਈ ਆਉਂਦੇ ਮੋਟਰਸਾਈਕਲ। ਰੀਤ, ਬਾਬਾ ਮੋਟਰਸਾਈਕਲ ਸਿੱਧੇ ਲਈ ਆਉਂਦਾ। ਤੇ ਹਾਂ, ਜਿੱਥੇ ਅਸੀਂ ਬਾਬੇ ਦੀ ਆਪਣਾ ਮਿੱਟੀ ਕੱਢਣ ਜਾਂਦੇ ਆ, ਤੁਸੀਂ ਸਾਹਮਣੇ ਦੇਖ ਰਹੇ ਹੋ ਆਪਣਾ, ਇਹ ਹੈਗਾ ਮੁਕਤਸਰ ਰੋਡ। ਤੇ ਮੁਕਤਸਰ ਰੋਡ ਤੋਂ ਫਾਟਕ ਟੱਪਣ ਸਾਰ ਚੈਣਾ ਰੋਡ ਤੇ ਇਹ ਆਉਂਦਾ। ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਉਹੀ ਕੰਮ ਜਿਹੜਾ ਪਹਿਲਾਂ ਵੀ ਹੁੰਦਾ ਆ ਰਿਹਾ। ਜਦੋਂ
ਅੱਜ ਫੇਰ ਟ੍ਰੈਫਿਕ ਆ ਗਿਆ, ਟ੍ਰੇਨ ਫੇਰ ਆ ਗਈ।
ਹਾਂ।
ਸਵੇਰੇ ਸਵੇਰੇ ਨਿਕਲ ਗਏ ਅਸੀਂ, ਲੇਟ ਹੋਈ ਜਾਂਦੇ ਆ। ਕੱਲ ਵੀ ਅਸੀਂ ਆਏ ਸੀ ਇੱਥੇ ਬਰਗਰ ਖਾਣ।
ਹਾਂ।
ਤੇ ਕੱਲ ਫੇਰ ਆਈ ਆ।
ਕੱਲ ਵੀ ਇਹੀ ਸੀਗਾ?
ਹਾਂ, ਆਹੀ ਟ੍ਰੇਨ ਸੀ।
ਇਹ ਬਾਈ ਜਿੰਨੇ ਵਾਰੀ ਮਰਜ਼ੀ ਆ ਜਾਓ, ਇਹ ਫਾਟਕ ਲੱਗਿਆ।
ਇਹ ਫਾਟਕ ਤਾਂ ਲੱਗਿਆ ਹੀ ਹੁੰਦਾ।
ਮਤਲਬ ਧਿਆਨ ਦੇਖ ਕੇ ਹੁਣ, ਇਹ ਫਾਟਕ ਲੱਗਿਆ ਹੀ ਹੁੰਦਾ, ਜਦੋਂ ਮਰਜ਼ੀ ਆ ਜਾਓ, ਹਨਾ ਰੀਤ?
ਹਾਂਜੀ।
ਹਾਂ।
ਹੁਣ ਬੱਸ ਵੀ ਖੜੀ ਹੈ, ਸਾਰਾ ਕੁਝ ਖੜਾ ਹੈ।
ਹਾਂ, ਕੋਈ ਗੱਲ ਨਹੀਂ।
ਬੱਸ ਨਿਕਲ ਜਾਂਦੀ ਡੈਡੀ?
ਨਹੀਂ ਪੁੱਤ, ਬੱਸ ਕਿਉਂ ਨਿਕਲ ਜਾਂਦੀ ਆ? ਚਲੋ, ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਆਂ। ਤੇ ਅੱਜ ਕਿਹਨਾਂ ਦੇਖੋ ਫਾਟਕ ਫੇਰ ਲੱਗਿਆ ਪਿਆ ਹੈਗਾ। ਚਲੋ ਜੀ।
ਸਾਡਾ ਫਾਟਕ ਖੁੱਲ ਗਿਆ।
ਨਹੀਂ, ਸਾਡਾ ਫਾਟਕ ਨਹੀਂਗਾ।
ਫਾਟਕ ਖੁੱਲ ਗਿਆ।
ਫਾਟਕ ਖੁੱਲ ਗਿਆ। ਚਲੋ, ਬਣੇ ਰਹੋ ਵਲੌਗ ਦੇ ਵਿੱਚ, ਬਿਲਕੁਲ ਨੇੜੇ ਹੀ ਆ। ਤੇ ਫਿਰ ਨਹੀਂ, ਬਹੁਤ ਟਾਈਮ ਪਿਆ ਪੁੱਤ ਰਾਹ 'ਚ।
ਅਸੀਂ ਪਹੁੰਚ ਹੀ ਗਏ ਆ।
ਵੀਡੀਓ ਰੋਕ ਲਾ। ਮੈਂ ਵੀ ਠੀਕ ਆ, ਆ ਗਿਆ ਜੀ, ਇਹ ਤੁਹਾਡਾ ਇਹ ਚੈਣਾ ਰੋਡ ਆ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਨਾ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਤੇ ਜਿਹੜੀ ਸਾਡੀ ਇਹ ਵੀਡੀਓ ਬਣਾਊਗੀ, ਉਹ ਸਾਡੀ ਸਾਰੀ ਰੀਤ ਬਣਾਊਗੀ, ਕਿਉਂਕਿ ਮੈਂ ਤੇ ਮਾਨਵ ਹੀ ਅਸੀਂ ਮਿੱਟੀ ਕੱਢ ਸਕਾਂਗੇ, ਕਿਉਂਕਿ ਪਤਾ ਕੀ ਆ, ਉਹਦੇ ਚ ਕੁੜੀਆਂ ਮਿੱਟੀ ਨਹੀਂ ਕੱਢਦੀਆਂ। ਸਾਡੇ ਇੱਥੇ ਮਤਲਬ ਜੋ ਮਿੱਟੀ ਕੱਢਦੇ, ਬੰਦੇ ਹੀ ਕੱਢਦੇ ਆਪਣੇ, ਸਾਰੇ ਕਿਤੇ ਬੰਦੇ ਹੀ ਕੱਢਦੇ ਹੋਣਗੇ ਸਾਰਿਆਂ ਦੀ। ਤੇ ਰੀਤ ਨਹੀਂ ਕੱਢ ਸਕਦੀ, ਪਰ ਰੀਤ ਵੀਡੀਓ ਜ਼ਰੂਰ ਬਣਾਊਗੀ। ਚਲੋ, ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਫਿਰ ਆਪਾਂ ਉਹ ਜਗ੍ਹਾ ਤੇ ਜਾ ਕੇ। ਓਕੇ ਜੀ।
ਮਾਨਵ ਤੇ ਅਸੀਂ ਪਹੁੰਚ ਗਏ, ਅਸੀਂ ਪਹੁੰਚ ਗਏ ਆ।
ਬੋਲ ਪੁੱਤ, ਦੁਬਾਰਾ ਉੱਚੀ ਬੋਲ।
ਉਹ ਦੇਖ
ਕਿੱਥੇ ਪਹੁੰਚੇ ਆ?
ਉਹ ਮਿੱਟੀ ਕੱਢਣ। ਮਾਨਵ ਤੇ ਡੈਡੀ ਮੇਰਾ ਮਿੱਟੀ ਕੱਢਣ ਜਾ ਚੁੱਕਿਆ ਹੈ।
ਬਸ ਹੁਣੇ ਰੋਕ ਲੈ ਵੀਡੀਓ, ਬਾਹਲੀ ਲੰਮੀ ਨਹੀਂ ਕਰਨੀ।
ਡੈਡੀ ਉਹ ਵੀ ਆਇਆ, ਪਤਾ ਚੱਲ ਗਿਆ।
ਹਾਂ, ਵੀਡੀਓ ਉਹ ਦਿਖਾਇਆ ਤਾਂ ਵੀਡੀਓ ਰੋਕ ਲੈ ਬਾਹਰ ਹੁਣ।
ਦੇਖੋ ਮਾਨਵ ਤੇ ਡੈਡੀ ਮਿੱਟੀ ਕੱਢਣ ਆ ਗਏ।
ਆ ਜਾ, ਪਹਿਲਾਂ ਲੱਸੀ ਪਾ ਦਈਏ। ਆ ਜਾ, ਆ ਜਾ, ਆ ਜਾ, ਆ ਜਾ ਮੇਰੇ ਪੁੱਤ, ਆ ਜਾ, ਆ ਜਾ, ਆ ਜਾ।
ਉਹ ਇੱਧਰ ਜਾਣਾ ਬਾਬਾ।
ਮਾਨਵ ਤੇ ਡੈਡੀ ਮਿੱਟੀ ਕੱਢਣ ਆ ਗਏ।
ਬਾਈ ਪਲਾ ਝਾੜਨਾ।
ਉਹ ਦੇਖੋ ਡੈਡੀ ਤੇ ਮਾਨਵ ਮਿੱਟੀ ਕੱਢਣ ਗਏ।
ਲਿਆਉਣਾ ਮੱਥਾ ਟੇਕ ਵੀ ਆ ਜਾਂਦੇ।
ਤਾਇਆ
ਰੋਟੀ ਖਾਈ ਜਾਣੀ, ਖਰਾਬ ਕਰੀ ਜਾਣਾ।
ਅੱਛਾ ਅੱਛਾ।
ਕੋਈ ਅੰਨ ਖਾਈ ਜਾਣਾ, ਖਰਾਬ ਕਰੀ ਜਾਣਾ, ਕੀ ਫਾਇਦਾ?
ਉਹ ਹੌਲੀ ਹੌਲੀ ਕੈਮਰਾ ਬਾਹਰ ਜ਼ਰੂਰ ਹੁਣ ਆਰਾਮ ਨਾਲ ਪੈ ਜਾਂਦਾ ਕੈਮਰਾ। ਹੋ ਗਿਆ।
ਆ ਦੇਖੋ ਮਾਨਵ ਤੇ ਡੈਡੀ ਮੇਰਾ ਮੱਥਾ ਟੇਕਣ ਆ ਗਏ ਸੀ।
ਨਹੀਂ, ਕੰਮ ਬਾਅਦ ਬੋਲ ਕਿਉਂ ਦਾ ਆ ਦੀਵੇ ਲੈ
ਲੋਕ ਤਾਂ ਵਾਧੂ ਸਾਰੇ ਪੰਜਾਬ ਤੋਂ ਬਾਹਰ ਮੁਲਕਾਂ ਸਾਰੇ ਜਾਂਦੇ।
ਆ ਸੇ ਪਹਿਲਾਂ ਦੀਵੇ ਲਾਉਣਗੇ।
ਸਾਰੀ ਆਪਣੇ
ਆ ਜਾ, ਕਿਉਂ ਕੱਢ ਕੁਝ ਪਿਆ ਸਕੂਲ ਵਿੱਚ ਕਿਉਂ ਆਉਣਾ।
ਡੈਡੀ ਉਹ ਮੇਰੇ ਦੀਵੇ ਬਣਾਏ ਹੋਏ ਸੀਗੇ, ਉਹ ਮੇਰੇ ਦੀਵੇ ਬਣਾਏ ਹੋਏ ਸੀਗੇ।
ਜੋ ਅੱਜ ਬਾਹਰੇ ਟਾਈਮ ਦੇ ਮੱਥਾ ਟੇਕ ਜਾਂਦੇ।
ਇਹ ਬਾਬੇ ਦੇ ਆਪਣਾ ਧੂਪ ਬੱਤੀ ਇੱਥੇ ਹੁੰਦੀ ਹੈ ਨਾ।
ਦੀਵੇ ਲਾਉਂਦੇ ਆ ਹੁਣ ਮਾਨਵ ਤੇ ਡੈਡੀ। ਵੇਖੋ ਇੱਥੇ ਦੀਵੇ ਲਾਉਣ ਆਉਂਦੇ ਆ, ਮਿੱਟੀ ਕੱਢਣ ਅਸੀਂ ਆਉਂਦੇ। ਇੱਕ ਦੇਖੋ ਬਸ ਉਹਨਾਂ ਨੇ ਕਰ ਲਿਆ ਭੋਗ ਲਾ ਕੇ ਫਿਰ ਉਹ ਜਾਣ। ਆਪਾਂ ਚੱਲਾਂਗੇ, ਦੀਵਾਲੀ ਦੁਲੀ ਦੀ ਸੈਟਿੰਗ ਕਰਾਂਗੇ। ਉਹ ਸੇ ਲਾਭ ਭਾਈ।
ਆ ਰੱਖਿਆ ਯਾਰ ਗਿਆ ਕਰਾ ਦੋ ਹਿਸਾਬ ਉਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਜੋ ਬਜ਼ੁਰਗ ਹੈ, ਸਾਰਿਆਂ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬੇਨਤੀ ਹੈ ਵੀ ਇਹ ਸਾਡਾ ਪੁੰਨੀ ਪਰਿਵਾਰ ਆਏ ਸਾਲ ਸਾਰੇ ਇਸ ਬਜ਼ੁਰਗਾਂ ਦੀ ਜਗ੍ਹਾ ਤੇ ਇਕੱਠੇ ਹੁੰਨੇ ਆ ਜੀ। ਸੋ ਪ੍ਰਮਾਤਮਾ ਸਤਿਗੁਰ ਸਾਡੇ ਬਜ਼ੁਰਗ, ਸਾਡੇ ਸਿੱਖ ਸ਼ਹੀਦ ਸਾਰਿਆਂ ਤੇ ਕਿਰਪਾ ਕਰਨ, ਰਹਿਮ ਕਰਨ, ਸਾਰਿਆਂ ਦੇ ਘਰ ਦੇ ਵਿੱਚ ਇੱਜ਼ਤ ਮਾਣ ਪਿਆਰ ਥਬਾਕ ਬਖਸ਼ਣ ਜੀ, ਕਾਰੋਬਾਰ ਬਖਸ਼ਣ, ਇੱਜ਼ਤ ਮਾਣ ਬਖਸ਼ਣ। ਸੋ ਸਾਰਾ ਸਾਡਾ ਪੁੰਨੀ ਪਰਿਵਾਰ ਆ, ਜਿੰਨਾ ਵੀ ਸਾਡਾ ਪਰਿਵਾਰ ਆ, 100-200 ਘਰ ਆ ਜੀ ਪੁੰਨੀ ਪਰਿਵਾਰ। ਸੋ ਸਾਰਿਆਂ ਤੇ ਪ੍ਰਮਾਤਮਾ ਰਹਿਮ ਕਰੇ। ਦੀਵਾਲੀ ਦੀਆਂ ਸਾਰੀਆਂ ਸੰਗਤ ਨੂੰ, ਸਾਰੇ ਪੁੰਨੀ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜੀ ਅਸੀਂ ਆਨੰਦ ਦਾ ਦੇਖਣਾ ਕਰਦੀ ਭੱਜ ਲੂਗੇ। ਹੁਣ ਜੀ ਅਸੀਂ ਮਿੱਟੀ ਕੱਢ ਕੇ ਤੇ ਘਰ ਨੂੰ ਅਸੀਂ ਕਰਤੀ ਵਾਪਸੀ। ਤੇ ਇੱਕ ਰਸਤੇ ਵਿੱਚ ਨਾ ਮੈਂ ਖੜਾ ਸੀਗਾ ਵੀ ਚਲੋ ਆਹ ਸਾਹਮਣੇ ਝੋਨਾ, ਤੁਸੀਂ ਵੀ ਕਹੋਗੇ ਕਿਹੜੀਆਂ ਕਮਲੇ ਗੱਲਾਂ ਜਿਹੀਆਂ ਮਾਰਦਾ, ਪਰ ਕਦੀ ਕਦੀ ਉਹ ਨਵੀਂ ਚੀਜ਼ ਦੇਖੀ ਦੀ, ਫਿਰ ਪੁੱਛੀ ਦੀ ਵੀ ਆਹ ਕੀ ਚੀਜ਼ ਯਾਰ। ਵੈਸੇ ਵੇਖਣ ਨੂੰ ਤਾਂ ਇਹ ਮੱਕ ਹੀ ਲੱਗਦਾ ਤੇ ਜਾਂ ਕੋਈ ਹੋਰ ਆਹ ਬੂਟਾ, ਇਹ ਮੈਨੂੰ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ। ਤੇ ਫਿਰ ਆਪਾਂ ਬਾਬੇ ਦਾ ਇੱਕ ਡੱਬਾ ਲੈਣਾਗਾ ਤੇ ਫਿਰ ਕਰਾਂਗੇ ਵਲੌਗ ਦੀ ਸਮਾਪਤੀ। ਫਿਰ ਬਾਕੀ ਵਲੌਗ ਆਪਾਂ ਫਿਰ ਬਣਾਵਾਂਗੇ। ਤੇ ਆਪਾਂ ਕੱਲਾ ਇੱਕ ਡੱਬਾ ਲੈਣਾ?
ਹਾਂਜੀ।
ਮਾਨ ਡੱਬਾ?
ਹਾਂਜੀ।
ਓਕੇ, ਚਲੋ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਲੈਣੇ ਆ ਇੱਕ ਮਠਿਆਈ ਵਾਲਾ ਡੱਬਾ।
ਬਾਏ।
ਰੋਹਿਤ, ਠੀਕ ਆ।